ਉਹ ਕਹਿੰਦੇ ਜਸਵੀਰ ਸਾਹਿਬ ਨੂੰ ਕਹਿ
ਥਾਣੇਦਾਰ ਕਿਸ ਤਰ੍ਹਾਂ ਖੜੇ ਆ? ਤੁਸੀਂ ਸਾਡੇ ਸਰਪੰਚ ਨੂੰ ਘੇਰਿਆ ਹੋਇਆ। ਸਰਪੰਚ ਸਾਹਿਬ, ਇਹ ਘੇਰੀ ਖੜੇ ਤੁਹਾਨੂੰ।
ਹੋਰ ਜੀ, ਸਵੇਰ ਦੇ।
ਰਾਤ ਵੀ ਪੁਲਿਸ ਆਈ ਸੀ?
ਰਾਤ ਵੀ ਬਾਰਾਂ ਕੁ ਵਜੇ ਆਈ ਜੀ। ਉਹ ਕਹਿੰਦੇ ਲੈ ਕੇ ਜਾਣਾ ਨਾਲ ਅੱਜ।
ਅੱਛਾ, ਇੱਕ ਮਿੰਟ ਗੱਲ ਕਰ ਲਈ ਆਪਾਂ। ਤੇ ਰਾਤ ਕਿਆ ਕਹਿੰਦੇ ਸੀ?
ਰਾਤ ਕਹਿੰਦੇ ਲੈ ਕੇ ਜਾਣਾ ਜੀ ਨਾਲ ਤੁਹਾਨੂੰ। ਮੈਂ ਕਿਹਾ ਮੇਰੇ ਤਾਂ ਮਾਤਾ ਜੀ ਸੀਰੀਅਸ ਹੈ ਜੀ, ਮੈਂ ਜਾ ਨਹੀਂ ਸਕਦਾ।
ਤੇ ਹੁਣ ਇਹ ਪੁਲਿਸ ਆਈ ਵੀ?
ਸਵੇਰ ਦੇ ਲਾਏ, ਹਾਂਜੀ, ਦੋ ਤਿੰਨ ਮੁਲਾਜ਼ਮ ਲਾਏ ਸੀ, ਇੱਕ ਤਾਂ ਚਲ ਗਿਆ।
ਉਹ ਕਿੰਨੇ ਯਾਰ, ਤੁਸੀਂ ਕਾਹਦੇ ਵਾਸਤੇ ਰੋਕਿਆ ਵਾ? ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਹੁਣ ਅਸੀਂ ਆਪਣੀ ਇਲੈਕਸ਼ਨ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ, ਜਿਹੜਾ ਕਿ ਪਿੰਡ ਅਕਲਪੁਰ ਹੈ, ਫਿਲੌਰ ਹਲਕੇ ਦਾ ਹੈ, ਜਲੰਧਰ ਲੋਕ ਸਭਾ 'ਚ ਪੈਂਦਾ, ਇੱਥੇ ਪਹੁੰਚੇ ਹਾਂ। ਇਹਨਾਂ ਨੂੰ ਰਾਤ ਪੁਲਿਸ ਚੱਕਣ ਆਈ ਸੀ। ਇਹਨਾਂ ਨੇ ਕਿਹਾ ਮੈਂ ਨੰਬਰਦਾਰ ਵੀ ਹਾਂ, ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ। ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ, ਆ ਪੁਲਿਸ ਖੜੀ ਹੈ ਤੇ ਇਹਨਾਂ ਨੂੰ ਘਰ ਤੋਂ ਬਾਹਰ ਨਹੀਂ ਨਿਕਲ ਜਾ ਦਿੱਤਾ ਜਾ ਰਿਹਾ। ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ। ਇੱਥੋਂ ਜਲੰਧਰ ਪੰਜਾਹ ਕਿਲੋਮੀਟਰ ਹੈ, ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਪੂਰੇ ਹਲਕੇ ਦੇ ਵਿੱਚ ਕਿਸਾਨ ਲੀਡਰ ਨਜ਼ਰਬੰਦ ਹੈ, ਇੰਪਲਾਈਜ਼ ਲੀਡਰ ਨਜ਼ਰਬੰਦ ਹੈ। ਮੈਂ ਨਰਿੰਦਰ ਮੋਦੀ ਜੀ ਨੇ, ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਕਿ ਆਹ ਜਿਹੜੀ ਪੁਲਿਸ ਲੱਗੀ ਵੀ ਹੈ, ਇਹ ਤਾਂ ਪੰਜਾਬ ਦੀ ਹੈ। ਤੁਹਾਡਾ ਕਿਸਾਨਾਂ ਦੇ ਨਾਲ ਕਿਆ ਵੈਰ ਹੈ? ਆਮ ਆਦਮੀ ਪਾਰਟੀ ਵਾਲਿਓ, ਮੈਨੂੰ ਦੱਸ ਤਾਂ ਦਿਓ ਕਿ ਤੁਹਾਡਾ ਕਿਸਾਨੀ ਨਾਲ ਕਿਆ ਵੈਰ ਹੈ? ਤੁਸੀਂ ਸਾਡੇ ਸਰਪੰਚ, ਨੰਬਰਦਾਰ, ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਵਾ। ਭਗਵੰਤ ਮਾਨ ਜੀ, ਜੇ ਪ੍ਰਧਾਨ ਮੰਤਰੀ ਜੀ ਇੰਨੇ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣ ਕਿ ਉਹਨਾਂ ਪਾਸ ਆਵੇ ਮਿਲਣ ਵਾਸਤੇ। ਉਹ ਘਰਾਂ 'ਚ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ, ਉਹ ਨਜ਼ਰਬੰਦੀ ਬੈਠ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ। ਇਸ ਕਰਕੇ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ। ਇਹ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਥ ਹੱਥ ਠੋਕੇ ਹੋ ਕੇਂਦਰ ਦੇ। ਤੁਸੀਂ ਕੇਂਦਰ ਦੀ ਕਹਿਣ ਤੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਹੋਇਆ। ਇਹ ਕਿਸੇ ਤਰ੍ਹਾਂ ਵੀ ਪਰ- ਲੋਕ ਬਰਦਾਸ਼ਤ ਨਹੀਂ ਕਰਨਗੇ, ਤੁਹਾਨੂੰ ਵੋਟਾਂ 'ਚ ਪਤਾ ਲੱਗੇਗਾ। ਕਿਉਂਕਿ ਜੇ ਤਾਂ ਆ ਕੇ ਇੱਥੇ ਸੈਂਟਰ ਦੀਆਂ ਏਜੰਸੀਆਂ ਨੇ ਨਜ਼ਰਬੰਦ ਕੀਤਾ ਹੁੰਦਾ, ਬੀਐਸਐਫ ਹੁੰਦੀ, ਕੋਈ ਹੋਰ ਹੁੰਦਾ, ਫਿਰ ਵੱਖਰੀ ਗੱਲ ਸੀ। ਇਹ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਅੱਜ ਨਜ਼ਰਬੰਦ ਕਰਾਇਆ ਪ੍ਰਧਾਨ ਮੰਤਰੀ ਦੇ ਆਉਣ ਤੇ। ਜਿੱਥੇ ਭਗਵੰਤ ਮਾਨ ਜਾਂਦੇ, ਉੱਥੇ ਫੌਜ ਲੱਗ ਜਾਂਦੀ ਹੈ। ਕਿਆ ਗੱਲ, ਤੁਹਾਨੂੰ ਕੀ ਤੋਂ ਖਤਰਾ ਬਈ? ਪ੍ਰਧਾਨ ਮੰਤਰੀ ਜੀ ਨੂੰ ਹੁਣ ਕਿਆ ਖਤਰਾ ਹੈ? ਜਲੰਧਰ ਆਏ ਹੈ, ਲੇਕਿਨ ਸਾਡੇ ਕਿਸਾਨ ਨਜ਼ਰਬੰਦ ਹੈ। ਇਸ ਗੱਲ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ।